ਦੁਨੀਆ ਭਰ ਵਿੱਚ ਵਸਦੇ ਸਮੂਹ ਸਿੱਖ ਸੰਸਾਰ ਅਤੇ ਪੰਜਾਬੀ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬੱਚਿਆਂ ਅਤੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਪ੍ਰਣਾਮ, ਨਮਸਕਾਰ, ਅਸਲਾਮ ਅਲੈਕਮ ਅਤੇ ਗੁਰੂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਇੱਕ ਜਾਣਕਾਰੀ ਨਾਲ ਜੁੜਿਆ ਹੋਇਆ ਹੈ, ਸਿੱਖਿਆ ਨਾਲ ਜੁੜਿਆ ਹੋਇਆ ਹੈ, ਐਜੂਕੇਸ਼ਨ ਨਾਲ ਜੁੜਿਆ ਹੋਇਆ ਹੈ। ਉਹ ਗੱਲ ਜਿਹੜੀ ਕਈ ਵਾਰ ਸਾਡੇ ਵੀਰਾਂ, ਭੈਣਾਂ, ਭਰਾਵਾਂ ਨੂੰ ਸਮਝ ਨਹੀਂ ਆਉਂਦੀ ਬਈ ਗੱਲ ਕੀ ਹੈ। ਉਹ ਵਿਸ਼ਾ ਹੈ ਕਿ ਬ੍ਰਾਹਮਣ ਬਿਪਰ ਸਿੱਖਾਂ ਕੋਲੋਂ ਡਰਦਾ ਕਿਉਂ ਹੈ? ਇਸ ਦੀ ਅਸਲ ਦੇ ਵਿੱਚ ਸਿੱਖਾਂ ਨਾਲ ਦੁਸ਼ਮਣੀ ਕੀ ਹੈ? ਕਿਸੇ ਕੋਲੋਂ ਡਰਨ ਦਾ ਅਰਥ ਹੀ ਦੁਸ਼ਮਣੀ ਹੁੰਦਾ ਹੈ ਤੇ ਦੁਸ਼ਮਣੀ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਪਹਿਲਾਂ ਆਪਾਂ ਬਿਪਰ ਦੀ ਵਿਚਾਰਧਾਰਾ ਨੂੰ ਸਮਝੀਏ, ਉਸ ਦੇ ਕੰਮ ਕਰਨ ਦੇ ਢੰਗ ਤਰੀਕਿਆਂ ਨੂੰ ਸਮਝੀਏ। Bipervaad ਦਾ ਸੁਪਨਾ ਹੈ ਕਿ ਉਹ ਰਾਜ ਕਰੇ ਅਤੇ ਦੂਸਰੇ ਉਸ ਦੇ ਅਧੀਨ ਰਹਿਣ। ਕਹਿਣ ਦਾ ਭਾਵ ਸਿੱਧਾ ਜਿਹਾ ਹੈ ਕਿ ਸਾਰੀ ਮਲਾਈ ਲਾਹ ਕੇ ਮੈਂ ਖਾਵਾਂ, ਬਾਕੀ ਬੇਸ਼ੱਕ ਭੁੱਖੇ ਰਹਿਣ। ਸਾਰੀ ਮਲਾਈ ਲਾਹ ਕੇ ਉਸ ਉੱਤੇ ਕਬਜ਼ਾ ਕਰਨ ਦਾ ਇੱਕੋ ਇੱਕ ਤਰੀਕਾ ਹੈ ਜੇ ਉਹ ਰਾਜ ਪ੍ਰਬੰਧ ਉਸ ਦੇ ਹੱਥ ਵਿੱਚ ਹੋਵੇ। ਰਾਜ ਪ੍ਰਬੰਧ ਤਾਂ ਉਸ ਦੇ ਹੱਥ ਵਿੱਚ ਰਹਿ ਸਕਦਾ ਹੈ ਜੇ ਉਸ ਦੀ ਗਿਣਤੀ ਵੱਧ ਹੋਵੇ, ਪਰ ਗਿਣਤੀ ਉਸ ਦੀ ਥੋੜ੍ਹੀ ਹੈ। ਉਹ ਫਿਰ ਆਪਣੀ ਗਿਣਤੀ ਨੂੰ ਵਧਾਉਂਦਾ ਹੈ। ਉਹ ਫਿਰ ਕਹਿੰਦਾ ਹੈ ਕਿ ਸਾਰੇ ਹੀ ਹਿੰਦੂ ਧਰਮ ਦਾ ਹੀ ਹਿੱਸਾ ਹਨ। ਇਸ ਤਰ੍ਹਾਂ ਕਹਿਣ ਨਾਲ ਸਾਰਿਆਂ ਨੂੰ ਹਿੰਦੂ ਐਲਾਨ ਕੇ ਉਹ ਆਪਣੀ ਗਿਣਤੀ ਵਧਾ ਲੈਂਦਾ ਹੈ। ਪਰ ਹੁਣ ਆਪਣੀ ਥੋੜ੍ਹੀ ਗਿਣਤੀ ਦੇ ਹੱਥ ਵਿੱਚ ਉਹ ਰਾਜ ਨੂੰ ਕਿਵੇਂ ਸੁਰੱਖਿਅਤ ਰੱਖੇ, ਉਸ ਰਾਜ ਨੂੰ ਥੋੜ੍ਹੀ ਗਿਣਤੀ ਨੂੰ ਕਿਵੇਂ ਦੇਵੇ, ਉਸ ਦਾ ਫਿਰ ਅਗਲਾ ਫਾਰਮੂਲਾ ਹੈ, ਇਹ ਸ਼ੂਦਰ ਹੈ, ਆਹ ਵੈਸ਼ ਹੈ, ਇਹ ਖੱਤਰੀ ਹੈ ਤੇ ਮੈਂ ਬ੍ਰਾਹਮਣ ਹਾਂ। ਬ੍ਰਾਹਮਣ ਦਾ ਭਾਵ ਹੈ ਬਿਪਰ। ਮੈਂ ਸਿਰ ਹਾਂ, ਖੱਤਰੀ ਮੇਰੀਆਂ ਬਾਹਾਂ, ਵੈਸ਼ ਮੇਰਾ ਢਿੱਡ ਹੈ ਅਤੇ ਸ਼ੂਦਰ ਮੇਰੇ ਸਰੀਰ ਦੀਆਂ ਲੱਤਾਂ ਤੇ ਬਾਹਾਂ ਹਨ ਜਿਹਦੇ ਨਾਲ ਕੰਮ ਕਰਨਾ ਹੈ। ਮਤਲਬ ਕਿ ਸ਼ੂਦਰ ਇਹਦੇ ਲਈ ਕੰਮ ਕਰਨ, ਵੈਸ਼ ਇਹਦੇ ਲਈ ਅੰਨਦਾਣਾ ਪੈਦਾ ਕਰਨ, ਖੱਤਰੀ ਇਹਦੀ ਰਾਖੀ ਕਰਨ ਬਾਹਾਂ ਬਣ ਕੇ, ਤੇ ਇਹ ਸਿਰ ਬਣ ਕੇ ਤੇ ਸਾਰਿਆਂ ਦੇ ਉੱਤੇ ਕਰੇ ਰਾਜ। ਵੈਸੇ ਮੰਨਣਾ ਪਊ ਸਹੁਰੀ ਦਾ ਸਕੀਮੀ ਬਹੁਤ ਹੈ। ਹਜ਼ਾਰ ਸਾਲ ਤੋਂ ਵੱਧ ਇਹ ਫਿਰ ਗੁਲਾਮ ਰਿਹਾ ਅਤੇ ਗੁਲਾਮ ਰਹਿਣ ਤੋਂ ਪਹਿਲਾਂ ਇਹਦਾ ਦੱਸਣਾ, ਇਹਦਾ ਹੀ ਦਾਅਵਾ ਹੈ ਕਿ ਹਜ਼ਾਰਾਂ ਸਾਲ ਪਹਿਲਾਂ ਅਸੀਂ ਰਾਜ ਕਰਦੇ ਹੁੰਦੇ ਸੀ। ਉਹ ਰਾਜ ਕਰਨ ਵਾਲੇ ਇਹਨਾਂ ਦੇ ਜਿਹੜੇ ਵੀ ਵੱਡੇ ਵਡੇਰੇ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਕਿਉਂਕਿ ਇਹਨਾਂ ਨੇ ਇਸ ਗੱਲ ਨੂੰ ਧਰਮ ਨਾਲ ਜੋੜ ਕੇ ਸਾਨੂੰ ਫੇਰ ਭੰਬਲ ਭੂਸੇ 'ਚ ਪਾਉਣਾ ਤੇ ਆਪਾਂ ਉਹ ਰਾਹ ਪਹਿਲਾਂ ਹੀ ਬੰਦ ਕਰ ਦਿੱਤਾ ਕਿ ਸਾਨੂੰ ਭੰਬਲ ਭੂਸੇ 'ਚ ਪਾ ਨਾ ਸਕੇ। ਇਹ ਰਾ- ਇਹਦਾ ਰਾਜ ਕਰਨ ਵਾਲਾ ਉਹ ਸਮਾਂ ਹੈ ਜਦੋਂ ਇਹ ਜੰਗਲਾਂ ਦੇ ਵਿੱਚ ਭਟਕਦੇ ਫਿਰਦੇ ਸਨ, ਜਦੋਂ ਇਹਨਾਂ ਨੂੰ ਬਨਵਾਸ ਮਿਲੇ ਹੋਏ ਸਨ। ਖੈਰ ਚਲੋ, ਉਸ ਵੇਲੇ ਜਿਹੜਾ ਰਾਜ ਕਰਦੇ ਸੀ ਉਸ ਵਕਤ ਇਹਨਾਂ ਨੇ ਜਿਨ੍ਹਾਂ ਨੂੰ ਇਹ ਸ਼ੂਦਰ ਕਹਿੰਦੇ ਨੇ ਜਾਂ ਵੈਸ਼ ਕਹਿੰਦੇ ਨੇ, ਉਹਨਾਂ ਉੱਤੇ ਰੱਜ ਕੇ ਜ਼ੁਲਮ ਢਾਏ। ਜ਼ੁਲਮ ਇਸ ਲਈ ਢਾਉਂਦੇ ਸੀ ਕਿ ਡਰਦੇ ਮਾਰੇ ਬੋਲਣ ਨਾ। ਕਿਸੇ ਨੂੰ ਡਰਾ ਕੇ ਰੱਖਣ ਦਾ ਇੱਕੋ ਇੱਕ ਮਤਲਬ ਹੁੰਦਾ ਕਿ ਮੁਜ਼ਾਹਰਾ ਨਾ ਕਰੇ। ਜੇ ਮੁਜ਼ਾਹਰਾ ਕਰਦਾ ਹੈ, ਜੇ ਵਿਰੋਧ ਕਰਦਾ ਹੈ, ਇਸ ਦਾ ਮਤਲਬ ਹੈ ਕਿਸੇ ਨਾ ਕਿਸੇ ਤਰੀਕੇ ਆਪਣਾ ਬਾਗੀਪੁਣਾ ਵਿਖਾਉਂਦਾ ਹੈ। ਮੁਜ਼ਾਹਰਾ ਕਰਨ ਦੇ ਨਾਲ ਏਕਤਾ ਵੀ ਹੁੰਦੀ ਹੈ। ਏਕਤਾ ਇਹਨੇ ਹੋਣ ਨਹੀਂ ਦੇਣੀ। ਇਸੇ ਕਰਕੇ ਇਸ ਨੇ ਵਰਣ ਵੰਡ ਤੇ ਜਾਤ ਪਾਤ ਬਣਾਈ ਸੀ ਕਿ ਲੋਕ ਆਪਸ ਵਿੱਚ ਪਾਟੇ ਰਹਿਣ, ਇਕੱਠੇ ਨਾ ਹੋ ਸਕਣ, ਮੇਰੇ ਖਿਲਾਫ ਆਵਾਜ਼ ਨਾ ਉਠਾ ਸਕਣ। ਹੋਰ ਤਾਂ ਹੋਰ ਜਿਨ੍ਹਾਂ ਨੂੰ ਸ਼ੂਦਰ ਐਲਾਨਿਆ ਹੋਇਆ, ਉਹਨਾਂ ਨੂੰ ਇਸ ਨੇ ਕਿਹਾ ਸੀ ਇਹ ਰੱਬ ਦੀ ਬੰਦਗੀ ਨਹੀਂ ਕਰ ਸਕਦੇ, ਇਹ ਰੱਬ ਦਾ ਨਾਮ ਨਹੀਂ ਲੈ ਸਕਦੇ। ਜੇ ਕਿਤੇ ਕਿਸੇ ਨੇ ਨਾਮ ਲੈ ਲਿਆ ਤਾਂ ਉਹਦੇ ਕੰਨ ਵਿੱਚ ਸਿੱਕਾ ਢਾਲ ਕੇ ਵੀ ਪਾਇਆ ਜਾਂਦਾ ਰਿਹਾ ਤਾਂ ਕਿ ਨਾਮ ਨੂੰ ਸੁਣ ਨਾ ਸਕੇ। ਇਹ ਸਾਰਾ ਕੁਝ ਅਸਲ ਵਿੱਚ ਉਹਨਾਂ ਨੂੰ ਡਰਾਉਣ ਦਾ ਤਰੀਕਾ ਸੀ, ਦਬਾਉਣ ਦਾ ਇੱਕ ਢੰਗ ਸੀ। ਹੁਣ ਵੀ ਬਾਹਰਲੀਆਂ ਸਟੇਟਾਂ ਵਿੱਚ ਇਹ ਫਾਰਮੂਲੇ ਚੱਲਦੇ ਨੇ। ਬਹੁਤ ਸਾਰੇ ਲੋਕ ਜੋ ਇਹਦੇ ਬਣਾਏ ਹੋਏ ਸ਼ੂਦਰ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵਿੱਚੋਂ ਕੁਝ ਪੜ੍ਹੇ ਲਿਖੇ ਡਾਕਟਰ ਵੀ ਹੋਏ, ਇਹਨਾਂ ਨੇ ਉਸ ਉਹਨਾਂ ਨੂੰ ਮਾਰ ਮੁਕਾਇਆ। ਇੱਕ ਬੱਚੀ ਡਾਕਟਰ ਸੀ, ਉਸ ਨਾਲ ਇਹਨਾਂ ਨੇ ਰੇਪ ਕੀਤਾ, ਬਾਅਦ ਵਿੱਚ ਹਸਪਤਾਲ ਵਿੱਚ ਉਹਦਾ ਕਤਲ ਕੀਤਾ। ਇਹ ਕੁਛ ਇੱਕ ਅੱਧੇ ਸਾਲ ਦੀ ਗੱਲ ਹੈ। ਹੁਣ ਵੀ ਇਹ ਕੋਈ ਸ਼ੂਦਰ ਪਰਿਵਾਰ ਜਿਹੜੇ ਨੇ ਐਲਾਨੇ ਹੋਏ, ਉਹਨਾਂ ਵਿੱਚੋਂ ਕਿਸੇ ਵਿਆਹ ਵੇਲੇ ਕੋਈ ਬੱਚਾ ਮੁੰਡਾ ਕੋਈ ਘੋੜੀ ਦੇ ਉੱਤੇ ਚੜ੍ਹਦਾ, ਇਸ ਘੋੜੀ ਉੱਤੇ ਚੜ੍ਹੇ ਹੋਏ ਨੂੰ ਗੋਲੀ ਮਾਰ ਦਿੰਦੇ ਨੇ, ਕਹਿੰਦੇ ਸ਼ੂਦਰ ਹੈ, ਇਹਨੂੰ ਘੋੜੀ ਉੱਤੇ ਚੜ੍ਹਨ ਦਾ ਹੱਕ ਨਹੀਂ। ਇਹ ਦਬਾਉਣ ਦਾ ਇੱਕ ਢੰਗ ਹੈ, ਇਹ ਦਹਿਸ਼ਤ ਪਾਉਣ ਦਾ ਇੱਕ ਢੰਗ ਹੈ, ਤਾਂ ਕਿ ਡਰਦੇ ਮਾਰੇ ਦੂਸਰੇ ਚੁੱਪ ਰਹਿਣ, ਉਹ ਘੋੜੀ ਤੇ ਚੜ੍ਹਨ ਦਾ ਵੀ ਸੁਪਨਾ ਨਾ ਲੈਣ। ਜਿਸ ਬੰਦੇ ਨੂੰ ਘੋੜੀ ਤੇ ਚੜ੍ਹਨ ਦੇ ਉੱਤੇ ਪਾਬੰਦੀ ਹੋਵੇ, ਉਹ ਕਿਹੜੀ ਰਾਜਗੱਦੀ ਉੱਤੇ ਬਹਿ ਕੇ ਰਾਜ ਕਰੇਗਾ? ਆਪਣੀ ਗੱਲ ਦਾ ਵਿਸ਼ਾ ਹੈ ਕਿ ਸਿੱਖਾਂ ਤੋਂ ਬਿੱਪਰ ਡਰਦਾ ਕਿਉਂ ਹੈ। ਇੰਨੀ ਗੱਲ ਤੁਸੀਂ ਸਮਝ ਗਏ ਹੋਵੋਗੇ। ਇਹ ਸਿੱਖਾਂ ਤੋਂ ਨਹੀਂ ਡਰਦਾ, ਇਹ ਗੁਰੂ ਨਾਨਕ ਸਾਹਿਬ ਤੋਂ ਡਰਦਾ ਹੈ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਡਰਦਾ ਹੈ, ਗੁਰਸਿੱਖੀ ਦੇ ਸਿਧਾਂਤਾਂ ਤੋਂ ਡਰਦਾ ਹੈ। ਪਰ ਸਵਾਲ ਅਜੇ ਖੜ੍ਹਾ ਹੈ ਕਿ ਡਰਦਾ ਕਿਉਂ ਹੈ? ਆਓ ਉਸ ਦਾ ਜਵਾਬ ਲੱਭੀਏ। ਬ੍ਰਾਹਮਣ ਲੋਕਾਂ ਨੂੰ ਆਪਸ ਵਿੱਚ ਪਾੜ ਕੇ, ਵੰਡ ਕੇ, ਕਮਜ਼ੋਰ ਕਰਕੇ ਸ਼ੂਦਰ ਅਤੇ ਨੀਚ ਐਲਾਨਦਾ ਹੈ, ਤਾਂ ਕਿ ਉਹਨਾਂ ਨੂੰ ਦਬਾ ਕੇ ਉਹਨਾਂ ਉੱਤੇ ਰੂਲ ਕਰ ਸਕੇ। ਗੁਰੂ ਨਾਨਕ ਸਾਹਿਬ ਇਸ ਦੇ ਐਨ ਉਲਟ ਨਗਾਰੇ ਦੀ ਚੋਟ ਤੇ ਕਹਿੰਦੇ ਹਨ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਸਤਿਗੁਰ ਕਹਿੰਦੇ ਅਸੀਂ ਵੱਡਿਆਂ ਦੀ ਰੀਸ ਕਰਕੇ ਕੀ ਲੈਣੀ ਆ? ਮੈਂ ਤਾਂ ਇਹਨਾਂ ਵਿਚਾਰੇ ਜਿਨ੍ਹਾਂ ਨੂੰ ਤੁਸੀਂ ਨੀਚ ਕਿਹਾ, ਜਿਨ੍ਹਾਂ ਨੂੰ ਦਬਾਇਆ ਹੋਇਆ, ਜਿਨ੍ਹਾਂ ਨੂੰ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਵੀ ਗੁਲਾਮ ਬਣਾਇਆ ਹੋਇਆ, ਮੈਂ ਤਾਂ ਇਹਨਾਂ ਦੇ ਨਾਲ ਖੜ੍ਹਾ ਹਾਂ। ਨਾਲ ਖੜ੍ਹਨ ਦਾ ਅਰਥ ਤੁਸੀਂ ਸਮਝਦੇ ਹੋ। ਆਮ ਬੰਦਾ ਕੋਈ ਕਹਿ ਦੇ ਨਾ ਮੈਂ ਤੇਰੇ ਨਾਲ ਖੜ੍ਹਾ ਹਾਂ, ਹੋ ਸਕਦਾ ਨਾ ਵੀ ਖੜ੍ਹੇ, ਲੋੜ ਪੈਣ ਤੇ ਕਿਤੇ ਫੋਨ ਹੀ ਨਾ ਚੁੱਕੇ। ਪਰ ਜਦ ਗੁਰੂ ਨਾਨਕ ਸਾਹਿਬ ਇਹ ਗੱਲ ਕਹਿੰਦੇ ਆ ਨਾ ਕਿ ਗੁਰੂ ਨਾਨਕ ਤਾਂ ਇਹਨਾਂ ਦੇ ਨਾਲ ਖੜ੍ਹਾ ਹੈ, ਤਾਂ ਫਿਰ ਸੱਚਮੁੱਚ ਖੜ੍ਹਾ ਹੈ, ਕਿਉਂਕਿ ਗੁਰੂ ਨਾਨਕ ਪਰਮੇਸ਼ਰ ਹੈ ਤੇ ਪਰਮੇਸ਼ਰ ਕਿਸੇ ਦੇ ਨਾਲ ਖੜ੍ਹ ਗਿਆ ਤਾਂ ਫਿਰ ਉਹ ਇਹਨਾਂ ਹੀ ਗਰੀਬਾਂ ਵਾਸਤੇ ਦਸਾਂ ਸਰੀਰਾਂ ਦੇ ਵਿੱਚ ਅਲੱਗ-ਅਲੱਗ ਸਮੇਂ ਦੇ ਵਿੱਚ ਵਿਚਰਦੇ ਹੋਏ ਇਹਨਾਂ ਸ਼ੂਦਰਾਂ ਨੂੰ ਸਰਦਾਰ ਬਣਾਉਣ ਤੋਂ ਪਹਿਲਾਂ ਆਪਣੀ ਬੋਲੀ ਨਾਲ ਗੁਰੂ ਅੰਗਦ ਸਾਹਿਬ ਦੇ ਰੂਪ ਵਿੱਚ ਜੋੜਦਾ ਹੈ, ਕਿਉਂਕਿ ਗੁਲਾਮੀ ਦੀ ਜਿਹੜੀ ਪਹਿਲੀ ਧਾਰਾ ਆ ਉਹ ਬੋਲੀ ਹੁੰਦੀ ਹੈ ਕਿ ਇਹਨਾਂ ਦੀ ਬੋਲੀ ਜਿਹੜੀ ਆ ਉਹ ਖਤਮ ਕਰੋ ਤੇ ਆਪਣੀ ਬੋਲੀ ਇਹਨਾਂ ਤੇ ਲਾਗੂ ਕਰੋ। ਇਸੇ ਕਰਕੇ ਤੇ ਅੱਜ ਵੀ ਇਹ ਹਿੰਦੀ ਨੂੰ ਕੁੱਛੜ ਚੁੱਕੀ ਫਿਰਦੇ ਨੇ ਕਿ ਹਿੰਦੀ ਰਾਸ਼ਟਰੀ ਭਾਸ਼ਾ ਹੈ। ਇਸ ਦੇ ਨਾਲ ਜੁੜਿਆ ਹੋਇਆ ਇੱਕ ਸਵਾਲ ਮੇਰੇ ਹੀ ਮਨ ਵਿੱਚ ਆ ਗਿਆ, ਤੁਹਾਡੇ ਕਿਉਂ ਨਹੀਂ ਆਏਗਾ? ਉਸ ਨੂੰ ਵੀ ਇੱਥੇ ਖੋਲ੍ਹਦਾ ਜਾਵਾਂ। ਕਿਸੇ ਦੀ ਬੋਲੀ ਨੂੰ ਕਿਉਂ ਦਬਾਇਆ ਜਾਂਦਾ ਹੈ? ਮੰਨ ਲਓ ਕਿ ਸਾਡਾ ਇਤਿਹਾਸ ਪੰਜਾਬੀ ਦੇ ਵਿੱਚ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਹੈ। ਜਦ ਸਕੂਲਾਂ ਦੇ ਵਿੱਚ ਪੰਜਾਬੀ ਗੁਰਮੁਖੀ ਨਹੀਂ ਪੜ੍ਹਾਈ ਜਾਏਗੀ ਤਾਂ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜਦ ਵੱਡੇ ਹੋਣਗੇ ਤਾਂ ਇਤਿਹਾਸ ਨਹੀਂ ਪੜ੍ਹ ਸਕਣਗੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਹੀਂ ਪੜ੍ਹ ਸਕਣਗੇ। ਜਦੋਂ ਇਹਨਾਂ ਦੋ ਚੀਜ਼ਾਂ ਨਾਲੋਂ ਕਿਸੇ ਨੂੰ ਤੋੜ ਦਿੱਤਾ ਤੇ ਆਪਣੇ ਆਪ ਹੀ ਖਾਤਮਾ ਹੋ ਗਿਆ। ਜਦ ਪਤਾ ਨਹੀਂ ਚੜ੍ਹਤ ਸਿੰਘ ਕੌਣ ਹੈ, ਮਹਾਰਾਜਾ ਰਣਜੀਤ ਸਿੰਘ ਕੌਣ ਹੈ, ਜੱਸਾ ਸਿੰਘ ਆਹਲੂਵਾਲੀਆ ਕੌਣ ਸੀ, ਜੱਸਾ ਸਿੰਘ ਰਾਮਗੜ੍ਹੀਆ ਕੌਣ ਸੀ, ਬਘੇਲ ਸਿੰਘ ਕੌਣ ਸੀ, ਤਾਂ ਹੀ ਪਤਾ ਲੱਗੇਗਾ ਨਾ ਜੇ ਉਹ ਆਪਣੀ ਬੋਲੀ ਨੂੰ ਪੜ੍ਹਦੇ ਹੋਣਗੇ, ਜਾਣਦੇ ਹੋਣਗੇ। ਇਸ ਲਈ ਬੋਲੀ ਦਬਾਈ ਜਾਂਦੀ ਹੈ। ਪਰ ਗੁਰੂ ਨਾਨਕ ਸਾਹਿਬ ਨੇ ਇਸ ਬੋਲੀ ਨੂੰ ਵਡਿਆਉਂਦਿਆਂ ਹੋਇਆਂ ਸਭ ਤੋਂ ਪਹਿਲਾਂ ਜਿਹੜੀ ਬਾਣੀ ਹੈ ਉਹ ਇਸੇ ਹੀ ਭਾਸ਼ਾ ਦੇ ਵਿੱਚ, ਇਸੇ ਹੀ ਬੋਲੀ ਦੇ ਵਿੱਚ ਲਿਖੀ। ਫਿਰ ਉਸ ਦਾ ਵੱਡੇ ਪੱਧਰ ਤੇ ਪ੍ਰਚਾਰ ਦੂਸਰੇ ਰੂਪ ਵਿੱਚ ਗੁਰੂ ਅੰਗਦ ਸਾਹਿਬ ਦੇ ਰੂਪ ਵਿੱਚ ਕੀਤਾ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਕੀਤਾ। ਆਪਣੇ ਹੱਥੀਂ ਆਪਣੀ ਸ਼ਨਾਖਤ ਵੱਖਰੀ ਕਰਨ ਲਈ ਨਵੇਂ ਤੀਰਥ ਅਸਥਾਨ, ਜਿਸ ਨੂੰ ਅਸੀਂ ਗੁਰਧਾਮ ਕਹਿੰਦੇ ਹਾਂ, ਦਰਬਾਰ ਸਾਹਿਬ ਦੀ ਸਿਰਜਣਾ ਕੀਤੀ, ਫਿਰ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ। ਪੰਜਵੇਂ ਸਰੂਪ ਦੇ ਵਿੱਚ ਸ਼ਹਾਦਤ ਵੀ ਦਿੱਤੀ, ਛੇਵੇਂ ਸਰੂਪ ਦੇ ਵਿੱਚ ਚਾਰ ਜੰਗਾਂ ਵੀ ਲੜੀਆਂ, ਸੱਤਵੇਂ ਸਰੂਪ ਦੇ ਵਿੱਚ ਵਾਤਾਵਰਣ ਨਾਲ ਸੰਬੰਧਿਤ ਪ੍ਰਚਾਰ ਕੀਤਾ, ਬਾਗ ਲਵਾਏ, ਰੁੱਖ ਲਵਾਏ, ਦਰਖਤਾਂ ਨੂੰ, ਫੁੱਲਾਂ ਨੂੰ ਤੋੜਨ ਜਾਂ ਵੱਢਣ ਤੋਂ ਰੋਕਿਆ ਅਤੇ ਸਮਝਾਇਆ ਕਿ ਇਹ ਸਾਡਾ ਜੀਵਨ ਹੈ। ਵੈਦਖਾਨੇ, ਦਵਾਖਾਨੇ ਥਾਂ ਥਾਂ ਤੇ ਖੋਲ੍ਹੇ ਤਾਂ ਕਿ ਜੋ ਗਰੀਬ ਇਲਾਜ ਨਹੀਂ ਕਰਵਾ ਸਕਦੇ ਸਨ ਉਹਨਾਂ ਦਾ ਮੁਫਤ ਵਿੱਚ ਇਲਾਜ ਕੀਤਾ। ਇਹੀ ਕੰਮ ਕੁਝ ਸਾਲ ਗੁਰੂ ਹਰਕ੍ਰਿਸ਼ਨ ਸਾਹਿਬ ਅੱਠਵੇਂ ਰੂਪ ਵਿੱਚ ਕਰਦੇ ਰਹੇ। ਫਿਰ ਨੌਵੇਂ ਸਰੂਪ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦਬਾਉਣ, ਜ਼ਬਰਦਸਤੀ ਕਿਸੇ ਦੇ ਜਨੇਊ ਲਾਹੁਣ, ਭਾਵ ਡੈਮੋਕ੍ਰੇਸੀ ਦੀ ਬਹਾਲੀ ਲਈ, ਮਨੁੱਖੀ ਹੱਕਾਂ ਦੀ ਬਹਾਲੀ ਲਈ, ਬੇਸ਼ੱਕ ਉਹ ਜਨੇਊ ਦੇ ਨਾਲ ਸਹਿਮਤ ਨਹੀਂ, ਪਰ ਜ਼ਬਰਦਸਤੀ ਜ਼ੁਲਮ ਨਾਲ, ਧੱਕੇ ਨਾਲ ਕਿਸੇ ਦਾ ਜਨੇਊ ਉਤਾਰਨ ਤੋਂ ਉਹਨਾਂ ਔਰੰਗਜ਼ੇਬ ਨੂੰ ਲਲਕਾਰਿਆ ਅਤੇ ਸ਼ਹਾਦਤ ਦਿੱਤੀ। ਫਿਰ ਦਸਵੇਂ ਜਾਮੇ ਦੇ ਵਿੱਚ ਦਸਮ ਪਿਤਾ ਦੇ ਸਰੂਪ ਦੇ ਵਿੱਚ ਜ਼ੁਲਮ ਖਿਲਾਫ ਜੰਗਾਂ ਲੜੀਆਂ, ਫਤਿਹ ਦੇ ਨਗ ਰਣਜੀਤ ਨਗਾਰੇ ਵੀ ਵਜਾਏ। ਇਹ ਸਾਰਾ ਕੁਛ ਇਸੇ ਲਈ ਕੀਤਾ ਸੀ ਕਿ ਜਿਹੜੇ ਬ੍ਰਾਹਮਣ ਨੇ, ਜਿਹੜੇ ਵਿਪਰ ਨੇ ਰਾਜ ਪ੍ਰਬੰਧ ਨੂੰ ਆਪਣੇ ਹੱਥ ਵਿੱਚ ਲੈਣ ਲਈ ਆਮ ਲੋਕਾਂ ਨੂੰ ਨੀਚ ਬਣਾਉਣ ਲਈ ਸ਼ੂਦਰ ਐਲਾਨਿਆ ਹੋਇਆ ਸੀ, ਉਹਨਾਂ ਨੂੰ ਨਾਨਕ ਸਾਹਿਬ ਨੇ ਕਿਹਾ ਸੀ ਮੈਂ ਤੁਹਾਡੇ ਨਾਲ ਖੜ੍ਹਾ ਹਾਂ। ਇਹ ਨਾਲ ਖੜ੍ਹੇ ਰਹਿਣ ਵਾਸਤੇ ਏਡਾ ਵੱਡਾ ਸੰਘਰਸ਼ ਦਸ ਸਰੂਪਾਂ ਵਿੱਚ ਸਤਿਗੁਰਾਂ ਨੇ ਕੀਤਾ ਅਤੇ ਬ੍ਰਾਹਮਣ ਦੀ ਹਿੱਕ ਦੇ ਉੱਤੇ ਪੈਰ ਧਰ ਕੇ ਸ਼ਰੇਆਮ ਐਲਾਨ ਕੀਤਾ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਚਿੜੀਆਂ ਕੋਲੋਂ ਬਾਜ ਤੁੜਾਊਂ, ਗਿੱਦੜਾਂ ਕੋਲੋਂ ਸ਼ੇਰ ਮਰਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਤਿਗੁਰੂ ਕਹਿੰਦੇ ਮੈਨੂੰ ਗੁਰੂ ਗੋਬਿੰਦ ਸਿੰਘ ਨਾ ਕਿਹੋ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਮੈਂ ਤਾਂ ਹੀ ਆਪਣੇ ਆਪ ਨੂੰ ਗੋਬਿੰਦ ਸਿੰਘ ਕਹਾਵਾਂਗਾ ਜੇ ਮੈਂ ਕਹੇ ਹੋਏ ਕੰਮ ਕਰਕੇ ਦਿਖਾਏ। ਅਤੇ ਸਤਿਗੁਰਾਂ ਨੇ ਉਹ ਫਿਰ ਸਾਰਾ ਕੁਛ ਕੀਤਾ। ਮਕਸਦ ਗੁਰੂ ਨਾਨਕ ਸਾਹਿਬ ਵੱਲੋਂ ਤੈਅ ਹੋ ਗਿਆ ਸੀ। ਜਦ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ, ਨੀਚਾਂ ਅੰਦਰ ਨੀਚ ਜਾਤ, ਤੇ ਫਿਰ ਕਿਹਾ ਸੀ ਨਾਨਕ ਤਿਨ ਕੇ ਸੰਗ ਸਾਥ, ਫਿਰ ਕਿਹਾ ਵੱਡਿਆਂ ਸਿਉ ਕਿਆ ਰੀਸ, ਮੈਂ ਵੱਡਿਆਂ ਕੋਲੋਂ ਕੀ ਲੈਣਾ। ਮਿਸ਼ਨ ਦੀ ਇਹ ਨੀਂਹ ਰੱਖੀ ਗਈ ਸੀ ਬੋਲ ਕੇ। ਇਸ ਮਿਸ਼ਨ ਦੀ ਸਫਲਤਾ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਸਜ ਕੇ ਪੂਰੀ ਹੋਈ। ਫਿਰ ਇਹਨਾਂ ਨੀਚਾਂ ਨੂੰ ਸਰਦਾਰ ਬਣਾਇਆ, ਸਰਦਾਰ ਬਣਾ ਕੇ ਪਾਤਸ਼ਾਹੀ ਦਾਅਵਿਆਂ ਲਈ ਇਹਨਾਂ ਨੂੰ ਵਰ ਵਰਦਾਨ ਦਿੱਤੇ। ਇਹ ਸਾਰਾ ਕੁਝ ਦਾ ਮਕਸਦ ਆਪ ਸਮਝ ਗਏ ਹੋ ਵੀ ਕੀ ਸੀ? ਮਕਸਦ ਇੱਕ ਹੀ ਸੀ ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ ਕਿ ਬਿੱਪਰ ਸਿੱਖਾਂ ਕੋਲੋਂ ਕਿਉਂ ਡਰਦਾ ਹੈ? ਕਿਉਂਕਿ ਬਿੱਪਰ ਦੇ ਜ਼ੁਲਮ ਮਨੁੱਖਤਾ ਨੂੰ ਅਧੀਨ ਬਣਾਉਣਾ ਅਤੇ ਗੁਰੂ ਸਾਹਿਬ ਵੱਲੋਂ ਉਸ ਦਬਾਈ ਹੋਈ ਮਨੁੱਖਤਾ ਨੂੰ ਸਰਦਾਰ ਤੇ ਖਾਲਸਾ ਸਜਾ ਕੇ ਬਿੱਪਰ ਹੱਥੋਂ ਜਿਹੜਾ ਰਾਜ ਉਸਨੇ ਸਦੀਆਂ ਤੋਂ ਇਹਨਾਂ ਵਿਚਾਰਿਆਂ ਕੋਲੋਂ ਖੋਹਿਆ ਹੋਇਆ ਸੀ, ਜਿਨ੍ਹਾਂ ਨੂੰ ਨੀਚ ਜਾਂ ਸ਼ੂਦਰ ਕਿਹਾ ਜਾਂਦਾ ਹੈ, ਇਹਨਾਂ ਨੂੰ ਵਾਪਸ ਦੇਣ ਲਈ ਖਾਲਸਾ ਸਜਾਇਆ ਸੀ। ਅਤੇ ਐਲਾਨੀਆ ਅਨੰਦਪੁਰ ਦੀ ਸੱਥ ਵਿੱਚ ਖਲੋ ਕੇ ਕਿਹਾ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ।
ਇਹ ਮੈਨੂੰ ਮੇਰੇ ਨਾਲ, ਮੇਰੀ ਵਿਚਾਰਧਾਰਾ ਨਾਲ ਜੁੜੇ ਰਹਿਣ, ਉਹਨੂੰ ਚੇਤੇ ਵਿੱਚ ਰੱਖਣ, ਤਾਂ ਮੈਂ ਪਾਤਸ਼ਾਹੀ ਦੇਵਾਂਗਾ। ਹੁਣ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਿੱਤੀ ਹੋਈ ਪਾਤਸ਼ਾਹੀ ਨੂੰ ਚੇਤੇ ਰੱਖਣਾ ਸੀ, ਉਹਨਾਂ ਨੇ ਤਾਂ ਅੰਬੇਦਕਰ ਨੂੰ ਚੇਤੇ ਵਿੱਚ ਰੱਖਿਆ ਹੋਇਆ। ਪਾਤਸ਼ਾਹੀ ਕਿੱਥੋਂ ਮਿਲੇ? ਫਿਰ ਤਾਂ ਐਲਾਨੀਆਂ ਜਾਤੀ ਪਾਤੀ ਦੇ ਸਰਟੀਫਿਕੇਟ ਤੇ ਕੁਝ ਖਾਣ ਪੀਣ ਲਈ ਦੋ ਚਾਰ ਦਸ ਕਿਲੋ ਆਟਾ ਫਰੀ 'ਚ ਮਿਲ ਸਕਦਾ, ਹੋਰ ਤਾਂ ਕੁਝ ਨਹੀਂ ਮਿਲ ਸਕਦਾ, ਪਾਤਸ਼ਾਹੀ ਤਾਂ ਨਹੀਂ ਮਿਲਣੀ। ਜੇ ਪਾਤਸ਼ਾਹੀ ਚਾਹੀਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਸ ਪਾਤਸ਼ਾਹੀ ਨੂੰ, ਉਸ ਵਿਚਾਰਧਾਰਾ ਨੂੰ ਅਪਣਾਉਣਾ ਪੈਣਾ ਤੇ ਹਰ ਵਕਤ ਅੱਠੇ ਪਹਿਰ ਚੌਵੀ ਘੰਟੇ ਸੱਤੇ ਦਿਨ ਸਾਰਾ ਸਾਲ ਸਾਰੀ ਜ਼ਿੰਦਗੀ ਉਸ ਵਿਚਾਰਧਾਰਾ ਨੂੰ ਆਪਣੇ ਅਮਲਾਂ ਵਿੱਚ ਧਾਰਨਾ ਹੈ, ਉਸ ਅਮਲ ਨੂੰ ਧਾਰਨਾ ਹੀ ਚੇਤੇ ਰੱਖਣਾ ਹੈ। ਅੱਜ ਦਾ ਵਿਸ਼ਾ ਹੈ ਕਿ ਬ੍ਰਾਹਮਣ ਸਿੱਖਾਂ ਤੋਂ ਡਰਦਾ ਕਿਉਂ ਹੈ। ਮੈਂ ਘੜੀ ਘੜੀ ਚੇਤੇ ਤਾਂ ਕਰਾਉਣਾ ਹੈ ਕਿ ਕਈ ਵਾਰ ਸੁਣਦਿਆਂ ਸੁਣਦਿਆਂ ਪਿਛਲੀ ਗੱਲ ਸਾਨੂੰ ਚੇਤਾ ਭੁੱਲ ਜਾਂਦੀ ਹੈ। ਨੀਚਾਂ ਨੂੰ ਜਦੋਂ ਸਰਦਾਰ ਬਣਾਤਾ, ਪਾਤਸ਼ਾਹੀ ਦੇ ਵਰ ਵਰਦਾਨ ਦੇ ਦਿੱਤੇ, ਉਹ ਜਿਹੜਾ ਰਾਜ ਬ੍ਰਾਹਮਣ ਦੇ ਹੱਥ ਹੈ ਉਹ ਖੁੱਸ ਕੇ ਖਾਲਸੇ ਦੇ ਹੱਥ ਆ ਗਿਆ, ਤਾਂ ਬ੍ਰਾਹਮਣ ਦੇ ਸੁਪਨੇ ਤਾਂ ਪੈਰਾਂ 'ਚ ਰੁਲ ਗਏ ਨਾ, ਉਹ ਤਾਂ ਵਿਚਾਰਾ ਭੁੱਖਾ ਮਰ ਗਿਆ। ਭੁੱਖਾ ਉਸਨੇ ਤਾਂ ਮਰਨਾ ਹੈ, ਉਹ ਕਿਰਤ ਨਹੀਂ ਕਰਨੀ ਚਾਹੁੰਦਾ, ਕਿਰਤ ਕਰਨਾ ਉਹਦਾ ਸੁਭਾਅ ਨਹੀਂ, ਖੋਹ ਕੇ ਖਾਣਾ ਉਹਦਾ ਸੁਭਾਅ ਹੈ। ਇਸ ਦੇ ਉਲਟ ਹੀ ਤਾਂ ਖਾਲਸੇ ਨੂੰ ਇਹ ਚੀਜ਼ਾਂ ਦਿੱਤੀਆਂ ਕਿ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ, ਇਹੀ ਤਾਂ ਪਾਤਸ਼ਾਹੀ ਹੈ। ਇਸੇ ਪਾਤਸ਼ਾਹੀ ਦਾ ਵੱਡਾ ਸਰੂਪ ਜਿਹੜਾ ਉਹ ਆਜ਼ਾਦ ਪ੍ਰਭੂ ਸੱਤਾ ਸੋਵਰਨ khalistan ਸਟੇਟ ਦੀ ਸਥਾਪਤੀ ਹੈ, ਜੋ ਹਰ ਹਾਲਤ ਵਿੱਚ ਹੋਵੇਗੀ। ਸਿੱਖਾਂ ਨਾਲ ਇਹੀ ਦੁਸ਼ਮਣੀ ਹੈ, ਸਿੱਖਾਂ ਕੋਲੋਂ ਇਹੀ ਡਰ ਹੈ ਕਿ ਜੇ ਸਿੱਖ ਜਿੰਦਾ ਰਿਹਾ ਤੇ ਇਹ ਮੇਰੇ ਰਾਜ ਨੂੰ ਖੋਹ ਕੇ ਇਹ ਇਸ ਉੱਤੇ ਕਬਜ਼ਾ ਕਰ ਲੈਣਗੇ। ਇਸੇ ਡਰ ਕਰਕੇ ਉਹ ਕਦੇ ਕਹਿੰਦਾ ਇਹ ਜਰਾਇਮ ਪੇਸ਼ਾ ਕੌਮ ਹੈ, ਕਹਿੰਦਾ ਵੀ ਤੂੰ ਮੇਰੇ ਨਾਲ ਰਹਿ, ਅਸੀਂ ਤੈਨੂੰ ਆਜ਼ਾਦੀ ਦਾ ਨਿੱਘ ਦਿਆਂਗੇ। ਬਾਅਦ 'ਚ ਮੁੱਕਰ ਜਾਂਦਾ, ਕਹਿੰਦਾ ਟਾਈਮ ਲੰਘ ਗਿਆ। ਫਿਰ ਉਹ ਸਾਡੇ ਪਾਣੀ ਖੋਹਦਾ, ਫਿਰ ਉਹ ਸਾਡੀ ਬੋਲੀ ਖੋਹਦਾ, ਫਿਰ ਉਹ ਸਾਡੀ ਧਰਤੀ ਨੂੰ ਖੋਹਦਾ, ਤਿੰਨ ਹਿੱਸਿਆਂ 'ਚ ਵੰਡਦਾ, ਚੰਡੀਗੜ੍ਹ ਵਿੱਚ, ਹਰਿਆਣੇ ਵਿੱਚ, ਹਿਮਾਚਲ ਵਿੱਚ। ਗੱਲ ਦੀ ਬਰੀਕਬਾਨੀ ਨੂੰ ਸਮਝੀਏ, ਕਿਉਂਕਿ ਅਸੀਂ ਅਕਸਰ ਕਈ ਵਾਰ ਕਹਿ ਜਾਂਦੇ ਹਾਂ, ਹਾਲਾਂਕਿ ਸਿੱਖ ਬਹੁ ਗਿਣਤੀ ਨੂੰ ਪਤਾ ਸਾਰੀ ਖੇਡ ਦਾ, ਫਿਰ ਵੀ ਜਿਹਨੂੰ ਨਹੀਂ ਪਤਾ ਉਹਨਾਂ ਸੰਬੰਧੀ ਮੈਂ ਅੱਜ ਇਹ ਸੇਵਾ ਲੱਗਾ ਕਰਨ। ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡਾ ਹਥਿਆਰ ਕੀ ਹੈ? ਜਾਣਕਾਰੀ। ਅਸਲ ਤਾਂ ਸੱਚੀ ਜਾਣਕਾਰੀ। ਜਾਣਕਾਰੀ ਮਿਲ ਗਈ ਕਿ ਆਹ ਰੋਗ ਲੱਗ ਗਿਆ, ਉਹਦਾ ਇਲਾਜ ਵੀ ਹੋ ਜਾਏਗਾ। ਜਦੋਂ ਜਾਣਕਾਰੀ ਕੋਲ ਕੋਈ ਨਹੀਂ ਕਿ ਮੈਨੂੰ ਕੀ ਰੋਗ ਲੱਗਾ ਹੈ ਤੇ ਇਲਾਜ ਕਦ ਕਰਵਾਉਣਾ। ਬ੍ਰਾਹਮਣ ਡਰਦਾ ਕਿਉਂ ਆ? ਬ੍ਰਾਹਮਣ ਦਾ ਡਰ ਹੈ ਕਿ ਜੇ ਸਿੱਖ ਜਿਉਂਦਾ ਹੈ, ਇਹ ਮੇਰੇ ਰਾਜ ਨੂੰ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ ਅਗਲੇ ਸਾਲ ਇਹਨੇ ਖੋਹ ਹੀ ਲੈਣਾ ਮੇਰੇ ਤੋਂ। ਉਸੇ ਡਰ ਨੂੰ ਦੂਰ ਕਰਨ ਵਾਸਤੇ ਇਸ ਨੇ ਸੋਚਿਆ ਇਹਨਾਂ ਦੀ ਪੰਜਾਬੀ ਬੋਲੀ ਵੀ ਮੈਂ ਦਬਾ ਲਈ, ਇਹਦੇ ਇਲਾਕੇ ਤੇ ਪਾਣੀ ਵੀ ਖੋਹ ਲਿਆ, ਪਰ ਪਤਾ ਨਹੀਂ ਕੀ ਗੱਲ ਹੈ, ਰੋਟੀ ਅਜੇ ਵੀ ਸੌਖੀ ਖਾਈ ਜਾਣ ਡਏ ਆ, ਇਹਨਾਂ ਦੇ ਪੈਰ ਅਜੇ ਵੀ ਪੰਜਾਬ 'ਚ ਲੱਗੇ ਨੇ। ਇਹ ਫਿਰ ਸਾਡੇ ਪੈਰ ਉਖਾੜਨ ਵਾਸਤੇ ਸਾਨੂੰ ਨਸ਼ਿਆਂ ਤੇ ਲਾਉਂਦਾ ਹੈ, ਸਾਡੇ ਲਈ ਆਈਲੈਟ ਸੈਂਟਰ ਖੋਲ੍ਹ ਕੇ ਸਾਨੂੰ ਪੰਜਾਬੋਂ ਬਾਹਰ ਕੱਢਦਾ ਹੈ, ਵਿਦੇਸ਼ਾਂ 'ਚ ਭੇਜਦਾ ਹੈ ਤਾਂ ਕਿ ਗਿਣਤੀ ਘਟੇ। ਗਿਣਤੀ ਦੀ ਪ੍ਰਤੀਸ਼ਤਤਾ ਨੂੰ ਘਟਾਉਣ ਲਈ ਯੂਪੀ ਬਿਹਾਰ ਦਾ ਕੂੜਾ ਕਰਕਟ ਲਿਆਣ ਕੇ ਪੰਜਾਬ ਦੇ ਵਿੱਚ ਢੇਰੀ ਕਰਦਾ ਹੈ। ਜਿਸ ਨੇ ਤੰਬਾਕੂ ਖਾਣਾ, ਥਾਂ ਥਾਂ ਤੇ ਥੁੱਕਣਾ, ਚੋਰੀ ਕਰਨੀ ਆ, ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਪਿਸ਼ਾਬ ਕਰਨਾ, ਮਿਲਾਵਟ ਕਰਨੀ, ਜ਼ਹਿਰ ਘੋਲਣੀ, ਤਾਂ ਉਹਨੂੰ ਕੂੜਾ ਕਰਕਟ ਹੀ ਕਹਾਂਗੇ ਨਾ, ਮਨੁੱਖ ਤਾਂ ਆਪਾਂ ਕਹਿ ਨਹੀਂ ਸਕਦੇ। ਮਨੁੱਖ ਦੀ ਨਿਸ਼ਾਨੀ ਸ਼ਕਲ ਤੋਂ ਥੋੜ੍ਹੀ ਹੁੰਦੀ, ਉਹਦੀਆਂ ਕਰਤੂਤਾਂ ਤੋਂ ਹੁੰਦੀ ਹੈ। ਸੁਖਮਨੀ ਸਾਹਿਬ 'ਚ ਤਾਂ ਹੀ ਤਾਂ ਸਤਿਗੁਰੂ ਪੰਚਮ ਪਾਤਸ਼ਾਹ ਨੇ ਲਿਖਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਸ਼ਨਾਖਤ ਤਾਂ ਮਨੁੱਖਾਂ ਵਾਲੀ ਰੱਖੀ ਫਿਰਦਾ, ਪਰ ਕਰਤੂਤਾਂ ਇਸ ਦੀਆਂ ਜਾਨਵਰਾਂ ਵਾਲੀਆਂ, ਪਸ਼ੂਆਂ ਵਾਲੀਆਂ।
ਇਸ ਕਰਕੇ ਬਿੱਪਰ ਸਿੱਖਾਂ ਤੋਂ ਡਰਦਾ ਹੈ। ਉਮੀਦ ਹੈ ਆਪ ਸਾਰੀ ਗੱਲ ਸਮਝ ਗਏ ਹੋਵੋਗੇ। ਮੈਂ ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਗੱਲ ਦੱਸਣ ਦਾ ਯਤਨ ਕੀਤਾ ਹੈ। ਅਗਰ ਕਿਧਰੇ ਕਮੀ ਪੇਸ਼ੀ ਹੋਵੇ ਤਾਂ ਟਿੱਪਣੀ 'ਚ ਦੱਸ ਸਕਦੇ ਹੋ, ਆਪਾਂ ਇੱਕ ਐਪੀਸੋਡ ਇਸੇ ਉੱਤੇ ਹੋਰ ਬਣਾ ਸਕਦੇ ਹਾਂ। ਇੱਕ ਗੱਲ ਹੋਰ ਦੱਸ ਦਈਏ, ਬਿੱਪਰ ਦਾ ਡਰ ਇਹ ਜੰਮਣ ਤੋਂ ਲੈ ਕੇ ਇਹਦਾ ਕਬਰਾਂ ਤੱਕ, ਸ਼ਮਸ਼ਾਨ ਘਾਟ ਤੱਕ ਹਮੇਸ਼ਾ ਨਾਲ ਰਹੇਗਾ, ਕਿਉਂਕਿ ਦਸਮ ਪਿਤਾ ਨੇ ਵਰ ਜੂ ਦੇ ਦਿੱਤਾ ਖਾਲਸੇ ਨੂੰ, ਇਹਨਾਂ ਗਰੀਬ ਸਿੱਖ ਨੂੰ ਕੋਈ ਦੇਊ ਪਾਤਸ਼ਾਹੀ। ਹੁਣ ਪੈਗੰਬਰ ਕੋਈ ਕਿਸੇ ਨੂੰ ਵਰ ਦੇ ਦਿੰਦਾ, ਉਹ ਖਾਲੀ ਥੋੜ੍ਹੀ ਜਾਣਾ, ਤੇ ਜੇ ਉਸ ਦੀ ਪੂਰਤੀ ਹੁੰਦੀ ਹੈ ਤੇ ਬਿੱਪਰ ਦੀ ਚਿੰਤਾ ਬਣੀ ਰਹੇਗੀ। ਇਸ ਖਿੱਤੇ ਦਾ ਰਾਜ ਉਸ ਦੇ ਹੱਥ ਵਿੱਚ ਆਉਣਾ ਨਹੀਂ। ਜਦ ਚਿੱਤੇ ਰੱਖਿਓ, ਜਦ punjab, ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ ਦੇ ਤਰਾਈ ਦੇ ਖੇਤਰ, ਜਮਨਾ ਤੋਂ ਸਾਰਾ ਉਰਲਾ ਹਿੱਸਾ, ਸਾਰੀ ਦਿੱਲੀ, ਥੋੜ੍ਹਾ ਜਿਹਾ ਖੇਤਰ ਆਪਣੇ ਗੁਜਰਾਤ ਦਾ ਵੀ ਹੈਗਾ, ਉਹਦਾ ਮੈਨੂੰ ਨਾਂ ਭੁੱਲ ਗਿਆ, ਇਹ ਸਾਰੇ ਦਾ ਸਾਰਾ ਖਾਲਸਾ ਰਾਜ ਅਧੀਨ ਆ ਗਿਆ। ਲੋਕਾਂ ਨੇ, ਗਰੀਬਾਂ ਨੇ, ਸ਼ੂਦਰਾਂ ਨੇ ਫਿਰ ਸਰਦਾਰ ਬਣ ਜਾਣਾ, ਸੁਖੀ ਹੋ ਜਾਣਾ, ਅਮੀਰ ਹੋ ਜਾਣਾ, ਖੁਸ਼ਹਾਲ ਹੋ ਜਾਣਾ। ਜਿਸ ਨੂੰ ਕੋਈ ਸੁੱਖ ਦੇਵੇਗਾ ਤਾਂ ਫਿਰ ਕੁਦਰਤੀ ਹੈ ਨਾ, ਫਿਰ ਅਸੀਂ ਵੀ ਅਕਲ ਵਰਤਾਂਗੇ। ਅਸੀਂ ਵੀ ਆਪਣੀ ਵਿੱਦਿਆ ਪ੍ਰਣਾਲੀ ਦਾ ਢੰਗ ਸੂਤਰ ਇਸ ਤਰੀਕੇ ਦਾ ਰੱਖਾਂਗੇ ਕਿ ਗੁਰੂ ਸਾਹਿਬ ਦੀ ਖਾਲਸਾਈ ਵਿਚਾਰਧਾਰਾ ਦਾ ਵੱਧ ਤੋਂ ਵੱਧ ਪ੍ਰਚਾਰ ਤੇ ਪ੍ਰਸਾਰ ਹੋਵੇ। ਫਾਰਮੂਲੇ ਸਕੂਲ ਤੋਂ ਲੈ ਕੇ ਯੂਨੀਵਰਸਿਟੀਆਂ ਤੱਕ ਲਾਗੂ ਕੀਤੇ ਜਾਣਗੇ, ਤਾਂ ਇਹ ਲੋਕ ਵੀ ਸਿੱਖੀ ਵਿਚਾਰਧਾਰਾ ਨੂੰ ਸਮਝ ਜਾਣਗੇ ਅਤੇ ਇਹਨਾਂ ਨੂੰ ਇਹ ਪਤਾ ਵੀ ਹੋਵੇਗਾ ਕਿ ਇਸ ਵਿਚਾਰਧਾਰਾ ਤੇ ਅਮਲ ਕਰਨ ਦੇ ਨਾਲ ਜੀਵਨ ਸੁਖੀ ਹੁੰਦਾ ਹੈ, ਮਾਨਸਿਕਤਾ ਬਲਵਾਨ ਹੁੰਦੀ ਹੈ, ਸਿਹਤ ਜਿਹੜੀ ਉਹ ਤੰਦਰੁਸਤ ਰਹਿੰਦੀ ਹੈ, ਦਿਮਾਗ ਤੰਦਰੁਸਤ ਰਹਿੰਦਾ ਹੈ, ਮਾੜੀਆਂ ਸੋਚਾਂ ਦਾ ਵਿਨਾਸ਼ ਹੋ ਜਾਂਦਾ ਹੈ, ਗੰਦੇ ਸੁਪਨਿਆਂ ਦਾ ਖਾਤਮਾ ਹੋ ਜਾਂਦਾ ਹੈ। ਤਾਂ ਕੁਦਰਤੀ ਗੱਲ ਹੈ ਕਿ ਸਾਰੇ ਸਿੱਖ ਬਣ ਜਾਣਗੇ। ਜਦ ਇਹ ਸਿੱਖ ਬਣ ਗਏ ਤਾਂ ਇਹਦੇ ਆਲੇ ਦੁਆਲੇ ਨਾਲ ਲੱਗਦੇ ਬਾਰਡਰਾਂ 'ਚ ਪਰਲੇ ਪਾਸੇ ਖਬਰਾਂ ਤਾਂ ਪਹੁੰਚਣੀਆਂ ਹੀ ਹੈ। khalistan ਦੇ ਵਿੱਚ ਲੋਕ ਬੜੇ ਸੌਖੇ ਨੇ। ਹੌਲੀ ਹੌਲੀ ਸਾਰਾ ਭਾਰਤ ਉੱਤੇ ਖਾਲਸੇ ਦਾ ਰਾਜ ਸਥਾਪਿਤ ਹੋਣਾ ਹੈ। ਉਸੇ ਡਰ ਤੋਂ ਸਹਿਮਿਆ ਹੋਇਆ ਇਹ ਬਿੱਪਰ ਸਿੱਖਾਂ ਨਾਲ ਆਏ ਦਿਨ ਕੋਈ ਨਾ ਕੋਈ ਪੁੱਠੀ ਸਿੱਧੀ ਛੇੜਛਾੜ ਕਰਦਾ ਹੈ। ਵਿਚਾਰਾਂ ਨੂੰ ਇੱਥੇ ਹੀ ਸੰਕੋਚਦਾ ਵਾਂ। ਆਪ ਜੀ ਤੋਂ ਆਗਿਆ ਮੰਗਦੇ ਹਾਂ। ਆਪ ਜਿੱਥੇ ਰਹੋ ਚੜ੍ਹਦੀ ਕਲਾ 'ਚ ਸਤਿਗੁਰੂ ਆਪ ਜੀ ਨੂੰ ਰੱਖੇ। ਕੱਲ੍ਹ khalistan 'ਚ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।